ਸ਼ਿਵ ਜਿਊਲਰ ਦੀ ਦੁਕਾਨ ਘੁਮਾਣ ਤੋਂ ਚੋਰ ਲੱਖਾਂ ਦਾ ਸੋਨਾ ਚਾਂਦੀ ਚੋਰੀ ਕਰਕੇ ਹੋਏ ਫਰਾਰ। ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਅਧੀਨ ਆਉਂਦੇ ਥਾਣਾ ਘੁਮਾਣ ਦੇ ਮੁੱਖ ਬਾਜ਼ਾਰ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਸਰਕਾਰੀ ਸਕੂਲ ਦੀ ਗਰਾਊਂਡ ਦੇ ਸਾਹਮਣੇ ਸ਼ਿਵ ਜਿਊਲਰ ਅਤੇ ਪੰਕਜ ਜਿਊਲਰ ਦੋਵੇਂ ਦੁਕਾਨਾਂ ਤੇ CCTV ਕੈਮਰੇ ਦੇ ਮੁਤਾਬਕ ਰਾਤ 12 ਵੱਜਣ ਵਿੱਚ 20 ਮਿੰਟ ਤੇ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਪਹੁੰਚੇ, ਜਿੱਥੇ ਇਹਨਾਂ ਵੱਲੋਂ ਪੰਕਜ ਜਿਊਲਰ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਸਫਲ ਨਾ ਹੋਣ ਤੇ ਇਹਨਾਂ ਨੇ ਸ਼ਿਵ ਜਿਊਲਰ ਨੂੰ ਨਿਸ਼ਾਨਾ ਬਣਾਇਆ। ਇਹਨਾਂ ਚੋਰਾਂ ਨੇ ਹਥਿਆਰਾਂ ਨਾਲ ਸ਼ਟਰ ਦੇ ਤਾਲੇ ਤੋੜੇ ਅਤੇ ਦੁਕਾਨ ਦੇ ਅੰਦਰ ਫਰਸ਼ ਦੇ ਵਿੱਚ ਫਿੱਟ ਕੀਤੀ ਤਿਜੋਰੀ ਨੂੰ ਤਕਰੀਬਨ 40 ਤੋਂ 45 ਮਿੰਟਾਂ ਵਿੱਚ ਪੁੱਟ ਕੇ ਲੈ ਗਏ। ਚੋਰਾਂ ਨੇ ਦੁਕਾਨ ਦੇ ਬਾਹਰ ਲੱਗੇ ਬਲਬ ਨੂੰ ਬੰਦ ਕਰ ਦਿੱਤਾ ਤੇ ਕੈਮਰੇ ਦਾ ਮੂੰਹ ਉੱਪਰ ਨੂੰ ਕਰ ਦਿੱਤਾ, ਪਰ ਕੈਮਰਾ ਹੇਠਾਂ ਆ ਜਾਂਦਾ ਹੈ ਅਤੇ ਇਹ ਸਾਰੀ ਘਟਨਾ ਨੂੰ ਕੈਦ ਕਰ ਲੈਂਦਾ ਹੈ। ਇਸ ਸੰਬੰਧੀ ਦੁਕਾਨ ਮਾਲਕ ਅਸ਼ੋਕ ਕੁਮਾਰ ਪੁੱਤਰ ਦੌਲਤ ਰਾਮ ਵਾਸੀ ਘੁਮਾਣ ਮੀਡੀਏ ਨੂੰ ਜਾਣਕਾਰੀ ਦਿੰਦਿਆਂ ਨੇ ਦੱਸਿਆ ਕਿ ਮੇਰੀ ਦੁਕਾਨ ਵਿੱਚ ਜੋ ਸੇਫ ਲੱਗੀ ਸੀ, ਉਸ ਨੂੰ ਫਰਸ਼ ਵਿੱਚ ਸੀਮੈਂਟ ਦੇ ਨਾਲ ਮਜ਼ਬੂਤ ਕਰਕੇ ਲਗਾਇਆ ਹੋਇਆ ਸੀ, ਪਰ ਚੋਰਾਂ ਨੇ ਉਸ ਸੇਫ ਨੂੰ ਪੁੱਟ ਲਿਆ ਅਤੇ ਜਿਸ ਵਿੱਚ 6 ਤੋਂ 7 ਕਿਲੋ ਚਾਂਦੀ, 8 ਤੋਂ 10 ਗ੍ਰਾਮ ਸੋਨਾ, ਤੋਲਣ ਵਾਲਾ ਕੰਡਾ ਅਤੇ ਦੁਕਾਨ ਵਿੱਚ ਲੱਗਾ CCTV camera ਇਹ ਚੋਰ ਪੁੱਟ ਕੇ ਆਪਣੇ ਨਾਲ ਲੈ ਗਏ। ਉਹਨਾਂ ਆਖਿਆ ਕਿ 7 ਤੋਂ 8 ਲੱਖ ਦਾ ਸਮਾਨ ਚੋਰ ਲੈ ਗਏ। ਉਹਨਾਂ ਵੱਲੋਂ ਪੁਲਿਸ ਥਾਣਾ ਘੁਮਾਣ ਵਿਖੇ ਚੋਰੀ ਹੋਣ ਸੰਬੰਧੀ ਦਰਖਾਸਤ ਦੇ ਦਿੱਤੀ ਹੈ। ਇਸ ਘਟਨਾ ਦੀ ਜਾਂਚ ਕਰਨ ਪਹੁੰਚੇ DSP ਸ੍ਰੀ ਹਰਗੋਬਿੰਦਪੁਰ ਸਾਹਿਬ ਹਰਕਿਸ਼ਨ ਸਿੰਘ ਨੇ ਮੀਡੀਏ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜਿਊਲਰ ਅਸ਼ੋਕ ਕੁਮਾਰ ਦੇ ਬਿਆਨਾਂ ਤੇ ਪੁਲਿਸ ਵੱਲੋਂ ਚੋਰਾਂ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ ਅਤੇ ਚੋਰੀ ਦੀ ਵਾਰਦਾਤ CCTV ਕੈਮਰੇ ਵਿੱਚ ਕੈਦ ਹੋ ਗਈ ਹੈ। ਉਹਨਾਂ ਆਖਿਆ ਕਿ ਚੋਰਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਤੇ ਜਗੀਰ ਸਿੰਘ ਮੰਡ ਦੀ FAST NEWS 24 TV ਤੇ ਖਾਸ ਰਿਪੋਰਟ।
ਹਾਂਜੀ DSP ਸਾਹਿਬ, ਅੱਜ ਤੁਸੀਂ ਮੌਕਾ ਵੇਖਣ ਆਏ ਜੇ, ਸੁਨਿਆਰੇ ਦੀ ਦੁਕਾਨ ਤੇ ਵੱਡੀ ਚੋਰੀ ਹੋਈ ਆ। ਕੀ ਮੌਕੇ ਤੇ ਦੇਖਿਆ ਤੁਸੀਂ?
ਇਹ ਆਪਣਾ ਘੁਮਾਣ ਸਟੇਡੀਅਮ ਦੇ ਸਾਹਮਣੇ ਇੱਕ ਚੌਂਕ ਹੈ, ਚੌਂਕ ਦੇ ਵਿੱਚ ਇੱਕ ਸ਼ਿਵ ਜਿਊਲਰ ਹੈ। ਉਹਦੀ ਦੁਕਾਨ ਦੇ ਵਿੱਚੋਂ ਕੋਈ 11, 12 ਕੁ ਵਜੇ ਦੇ ਕਰੀਬ ਤਿੰਨ ਅਣਪਛਾਤੇ ਜਿਹੜੇ ਵਿਅਕਤੀ ਆ, ਉਹਨਾਂ ਨੇ ਮੂੰਹ ਬੰਨੇ ਹੋਏ ਆ। ਉਹਨਾਂ ਨੇ ਤਾਲਾ ਤੋੜ ਕੇ ਇੱਥੇ ਤਿਜੋਰੀ ਲੈ ਗਏ ਨੇ ਤੇ ਇੱਕ ਹੋਰ ਦੁਕਾਨ ਤੇ ਵੀ ਉਹਨਾਂ ਨੇ ਅਟੈਂਪਟ ਕੀਤੀ ਆ। ਉਹਦੇ ਸੰਬੰਧ ਵਿੱਚ ਸੀਸੀ ਫੋਰਸ ਆਪਣਾ ਖੰਗਾਲੇ ਆ, ਉਹਨਾਂ ਦੇ ਵਿੱਚ ਉਹਨਾਂ ਦੇ ਮੂੰਹ ਬੰਨੇ ਹੋਏ ਨੇ। ਅਸੀਂ ਇਹਨਾਂ ਦੇ ਆਪਣਾ ਜਿਹੜਾ ਸੀਸੀਟੀਵੀ ਫੋਰਸ ਦੇ ਆਧਾਰ ਤੇ ਆਪਾਂ ਜਿਹੜਾ ਇਹਦੇ ਵਿੱਚ ਵੈਰੀਫਾਈ ਕਰਾਂਗੇ ਸਾਰਾ ਇਹਨਾਂ ਦਾ, ਅੱਗੇ ਪਿੱਛੇ ਇਹਨਾਂ ਦਾ ਦੇਖਾਂਗੇ ਕਿੱਥੋਂ ਆਏ, ਕਿੱਥੇ ਗਏ ਨੇ। ਤੇ ਬਾਕੀ ਇਹਨਾਂ ਦੇ ਅਸੀਂ ਜੋ ਵੀ ਟੈਕਨੀਕਲੀ ਇਸ ਆਪਣੇ ਵਾਰਦਾਤ ਨੂੰ ਆਪਾਂ ਟਰੇਸ ਕਰਾਂਗੇ ਤੇ ਅਸੀਂ ਇਸ ਨੂੰ ਟਰੇਸ ਕਰ ਲਾਂਗੇ। ਪਰਚਾ ਅਸੀਂ ਦਰਜ ਕਰ ਦਿੱਤਾ ਹੈ। ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ।
ਹਾਂਜੀ, ਜਿਹੜੀ ਤੁਹਾਡੀ ਰਾਤੀ ਚੋਰੀ ਹੋਈ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਚੋਰੀ ਜੀ ਦੇਖੋ, 11:30, 11:45 ਵਜੇ ਫੋਨ ਆਇਆ ਸੀ ਕਿ ਤੇਰੀ ਦੁਕਾਨ 'ਤੇ ਚੋਰੀ ਹੋ ਗਈ ਆ। ਮੌਕੇ 'ਤੇ ਪਹੁੰਚੇ, ਪਹੁੰਚ ਕੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਅਤੇ ਉਹਦੇ ਵਿੱਚ ਜਿਹੜਾ ਮੇਰਾ ਸੇਫ ਸੀ ਉਹ ਚੁੱਕ ਕੇ ਲੈ ਗਏ, ਜਿਹਦੇ ਵਿੱਚ 6 ਤੋਂ 7 ਕਿਲੋ ਚਾਂਦੀ ਅਤੇ 10 ਕੁ ਗ੍ਰਾਮ ਦੇ ਆਸ-ਪਾਸ ਸੋਨਾ ਸੀ ਅਤੇ ਇੱਕ ਕੰਡਾ ਸੀ, ਕੈਮਰਾ ਸੀ ਜਿਹੜਾ ਉਹ ਲੈ ਗਏ ਚੁੱਕ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ?
ਸਾਨੂੰ ਜੀ ਫੋਨ ਕੀਤਾ ਦੁਕਾਨ ਮਾਲਕ ਨੇ, ਅਮਨ ਨੇ, ਅਤੇ ਨਾਲ ਰਘਬੀਰ ਸਿੰਘ ਜਿਹਨੇ ਮੇਨ ਮੌਕੇ 'ਤੇ ਦੇਖਿਆ ਉਹਨੂੰ।
ਤੇ ਕਿੰਨੀ ਕੁ ਲਾਗਤ ਦੀ ਤੁਹਾਡੀ ਚੋਰੀ ਹੋਈ ਹੈ ਜਿਹੜੀ?
ਲਾਜ਼ਮੀ ਜੀ ਕੋਈ 7 ਤੋਂ 8 ਲੱਖ ਦੇ ਆਸ-ਪਾਸ।
ਤੇ ਤੁਸੀਂ ਪੁਲਿਸ ਦਰਖਾਸਤ ਕੀਤੀ ਹੈ?
ਹਾਂਜੀ, ਦਰਖਾਸਤ ਦਿੱਤੀ ਹੈ ਜੀ।
ਤੇ ਕਿੰਨੇ ਕੁ ਵਜੇ ਦਾ ਤੁਹਾਨੂੰ ਪਤਾ ਲੱਗਾ ਵੀ?
ਸਾਨੂੰ ਉਹ ਕਰੀਬ 12:30 ਦੇ ਆਸ-ਪਾਸ।
ਤੇ ਪੁਲਿਸ ਮੌਕੇ ਤੇ ਪਹੁੰਚ ਗਈ?
ਨਹੀਂ ਜੀ, ਪੁਲਿਸ 20-25 ਮਿੰਟ ਬਾਅਦ ਆਈ ਹੈ ਫੋਨ ਕਰਨ ਤੋਂ ਬਾਅਦ।
ਹੁਣ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ?
ਮੰਗ ਇਹੋ ਹੀ ਆ ਪ੍ਰਸ਼ਾਸਨ ਕੋ ਕਿ ਦੇਖਣ, ਕਾਰਵਾਈ ਕਰਨ। ਮੇਰੇ ਨਾਲ ਹੀ ਪੰਕਜ ਜਿਊਲਰਸ ਆ, ਉਹਨਾਂ ਦੇ ਵੀ ਤਿੰਨ ਵਾਰੀ ਵਾਰਦਾਤ ਹੋ ਗਈ ਆ, ਪਰ ਕੋਈ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਕੋਈ ਕਾਰਵਾਈ ਕਰਦੇ ਆ, ਨਾ ਕੁਛ।
ਠੀਕ। ਹਾਂਜੀ, ਰਾਤੀ ਜਿਹੜੀ ਚੋਰੀ ਹੋਈ ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ? ਤੁਸੀਂ ਕਿਵੇਂ ਵੇਖਿਆ ਉਹ ਚੋਰਾਂ ਨੂੰ?
ਮੈਂ ਸਾਹਿਬ ਜੀ ਟੈਕਸੀ ਡਰਾਈਵਰ ਹਾਂ ਅਤੇ ਮੈਂ ਸਾਈ ਲਾ ਕੇ ਬਿਆਸੋਂ ਆਉਣ ਡਿਆ ਸੀ ਅਤੇ ਮੇਰਾ ਮਾਲਕ ਮੈਨੂੰ ਘਰ ਛੱਡਣ ਵਾਸਤੇ ਆਇਆ ਅਤੇ ਮੈਂ ਹਮੇਸ਼ਾ ਹੀ ਤਰ੍ਹਾਂ ਜਿਸ ਤਰ੍ਹਾਂ ਗਲੀ ਵਿੱਚ ਹਨੇਰਾ ਹੁੰਦਾ, ਮੇਰਾ ਘਰ ਮਗਰ ਆ ਅਤੇ ਗਲੀ 'ਚੋਂ ਲੰਘ ਕੇ ਜਾਣਾ ਪੈਂਦਾ ਵਾ, ਅਤੇ ਮੈਂ ਘਰਦਿਆਂ ਨੂੰ ਫੋਨ ਕੀਤਾ, ਮਾਤਾ ਆਪਣੀ ਨੂੰ, ਕਿ ਬੱਤੀ ਜਗਾ ਦਿਓ। ਅਤੇ ਇੰਨਾ ਚਿਰ ਉਹ ਜਿਹੜੇ ਹੈਗੇ ਸੀ ਚੋਰ ਹੈਗੇ ਸੀ ਜਿਹੜੇ, ਮੈਂ ਮੋਬਾਇਲ ਕੀਤਾ ਅਤੇ ਉਹਨਾਂ ਨੇ ਵੇਖ ਲਿਆ ਅਤੇ ਉਹ ਆ ਕੇ ਮੈਨੂੰ ਕਹਿੰਦੇ ਕਿ ਤੂੰ ਕਿਹਨੂੰ ਫੋਨ ਲਾਉਣ ਡਿਆ ਵਾ, ਕੀ ਹੈ, ਇੱਥੇ ਹੀ ਖਲੋ ਜਾ, ਤੈਨੂੰ ਗੋਲੀ ਮਾਰ ਦੇਣੀ ਹੈ। ਅਤੇ ਮੈਂ ਡਰਦਾ ਉੱਥੇ ਇਹ ਹੋਇਆ, ਮੈਂ ਕਿਹਾ ਉਹਨਾਂ ਨੇ ਆਉਂਦਿਆਂ ਸਾਰ ਹੀ ਸਭ ਤੋਂ ਪਹਿਲਾਂ ਮੇਰਾ ਮੋਬਾਇਲ ਖੋਹਿਆ। ਮੋਬਾਇਲ ਖੋਹ ਕੇ ਅਤੇ ਮੈਂ ਇੱਧਰ ਮਗਰ ਆਉਣ ਦੀ ਕੋਸ਼ਿਸ਼ ਕੀਤੀ ਅਤੇ ਇਹਨਾਂ ਨੇ ਮੈਨੂੰ ਗਲੀ ਦੇ ਵਿੱਚ ਢਾਹ ਕੇ ਅਤੇ ਦੋ ਸੱਟਾਂ ਮੇਰੇ ਮੋਢੇ 'ਤੇ ਲਾਈਆਂ ਅਤੇ ਇੱਕ ਮੇਰੇ ਇੱਥੇ ਗੋਡੇ 'ਤੇ ਲਾਈ। ਉਹਦੇ ਬਾਅਦ ਮੈਨੂੰ ਖਿੱਚ ਕੇ ਲੈ ਗਏ ਨਾਲ ਆਪਣੇ, ਜਿੱਥੇ ਚੋਰੀ ਚੋਰੀ ਹੋਣ ਡਈ ਸੀ ਜਿਹੜੀ ਦੁਕਾਨ 'ਤੇ। ਮੈਨੂੰ ਕਹਿੰਦੇ ਕਿ ਸਾਡੇ ਨਾਲ ਮਦਦ ਕਰਾ ਦੀ, ਆਹ ਸਮਾਨ ਜਿਹੜਾ ਰਖਾ। ਮੈਂ ਕਿਹਾ ਇਹ ਕੰਮ ਨਹੀਂ, ਤੁਸੀਂ ਮੋਬਾਇਲ ਮੈਂ ਲੈ ਲਿਆ, ਮੇਰੇ ਕੋਲ ਜਿੰਨੇ ਪੈਸੇ ਪੂਸੇ 100-200 ਰੁਪਈਆ ਹੈਗਾ ਉਹ ਲੈ ਲਓ। ਅਤੇ ਉਹਨਾਂ 'ਚ ਨੂੰ ਉਹਨਾਂ ਨੇ ਲੱਦ ਕੇ ਇੱਕ ਮੋਟਰਸਾਈਕਲ 'ਤੇ ਦੋ ਜਣੇ ਮੋਟਰਸਾਈਕਲ 'ਤੇ ਚੱਲ ਗਏ ਆ ਅਤੇ ਤੀਜਾ ਜਣਾ ਜਿਹਨੇ ਮੈਨੂੰ ਫੜਿਆ ਹੋਇਆ ਸੀ, ਉਹ ਮੈਨੂੰ ਬਾਂਹ ਤੋਂ ਫੜ ਕੇ ਥੋੜ੍ਹੀ ਦੂਰ ਤੱਕ ਲੈ ਕੇ ਗਿਆ ਅਤੇ ਉਹਦੇ ਬਾਅਦ 'ਚ ਉਹ ਛੱਡ ਕੇ ਉਹ ਮਗਰ ਮਗਰ ਉਹਦੇ ਨੱਠ ਕੇ ਗਏ।
ਠੀਕ ਹੈ, ਤੇ ਤੁਸੀਂ ਫਿਰ ਇਨਫੋਰਮ ਕੀਤਾ ਇਹਨਾਂ ਨੂੰ?
ਮੈਂ ਫਿਰ ਵਾਪਸ ਆਪਣੇ ਘਰ ਗਿਆ ਭੱਜਾ ਭੱਜਾ। ਉਹਦੇ ਬਾਅਦ ਮੈਂ ਆਪਣੇ ਚਾਚੇ ਦੇ ਘਰ ਫੋਨ ਕੀਤਾ, ਚਾਚੇ ਦੇ ਮੁੰਡੇ ਨੇ ਫਿਰ ਅਸ਼ੋਕ ਕੁਮਾਰ ਜੀ ਨੂੰ ਫੋਨ ਕੀਤਾ। ਫਿਰ ਆਪਾਂ ਬਾਹਰ ਨਿਕਲੇ ਤੇ ਅਸ਼ੋਕ ਕੁਮਾਰ ਜੀ ਨੇ ਆਏ ਸਾਰੇ ਜਣੇ ਤੇ ਫਿਰ ਆਪਾਂ ਮੌਕੇ 'ਤੇ ਫਿਰ ਗਏ।
ਠੀਕ। ਤੁਹਾਡਾ ਨਾਮ ਕੀ?
ਰਣਵੀਰ ਸਿੰਘ।